ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਖਾਉਣ ਜਾ ਰਹੇ ਹਾਂ ਭਾਈ ਕਨ੍ਹਈਆ ਜੀ ਜਲ ਸੇਵਾ ਸਰਦਾਈ ਚਲਾਈ ਜਾ ਰਹੀ ਹੈ, ਸਰਦਾਈ। ਇੱਧਰ ਭਾਂਡੇ ਧੋਣ ਦੀ ਸੇਵਾ। ਫੋਟੋ ਘੈਂਟ ਜੀ ਬਣਾਉਣੀ ਬਾਈ ਜੀ। ਇੱਧਰ ਭਾਂਡੇ। ਬਾਬਾ ਰਵਿਦਾਸ ਮਹਾਰਾਜ। ਇੱਧਰ ਬਾਬਾ ਸ਼੍ਰੀ ਚੰਦ।
ਮਿੱਠਾ ਬੋਲ ਕੇ ਹੋਰੀਏ ਸੰਗਤਾਂ ਨੂੰ, ਉੱਚੀ ਸੰਗਤਾਂ ਕਰਨ ਸ਼ਾਨ ਤੇਰੀ। ਹਰੀ ਰਸੀਆ ਬੋਲੀਏ ਬੋਲ ਮਿੱਠੇ।
ਇੱਧਰ ਲੰਗਰ ਦੀ ਸੇਵਾ ਚੱਲ ਰਹੀ ਹੈ। ਇੱਧਰ ਗੱਗੂ ਭਰਾ ਵਰਗੇ ਲੰਗਰ ਦੀ ਸੇਵਾ ਕਰ, ਠੀਕ ਹੈ ਜੀ। ਆ ਬੈਠੇ ਸਾਡੇ ਸੰਧੂ ਸਾਹਿਬ, ਸੰਧੂ ਸਾਹਿਬ ਬੈਠੇ ਆ। ਇੱਧਰ ਚੱਲ ਰਹੀ ਹੈ ਜੀ ਲੰਗਰ ਦੀ ਸੇਵਾ।
ਮੈਂ ਕਿਹਾ ਇੱਥੇ ਨਹੀਂ ਜਾਣਾ।
ਵੀਰੇ, ਚਾਹ ਪਾ ਕੇ ਜਾਈਂ ਭਰਾ। ਨਾ ਤਾਂ ਉਹ ਜੇ ਤਾਂ ਆਪਾਂ ਹੁਣ ਉਹਦਾ ਭੱਜਦੇ ਨਹੀਂ, ਉਹਦਾ ਆਪ ਹੀ ਕਹਿੰਦਾ ਵੀ।
ਅੱਜ ਬਹੁਤ ਹੀ ਮਹਾਨ ਘਟਨਾ ਜਿੱਥੇ ਕਿ ਧੰਨ ਧੰਨ 1008 ਸੰਤ ਬਾਬਾ ਰਘਬੀਰ ਦਾਸ ਜੀ ਮਹਾਰਾਜ, ਉਹਨਾਂ ਤੋਂ ਲੈ ਕਰਕੇ ਸ਼੍ਰੀ ਸ਼੍ਰੀ 108 ਸੰਤ ਸਵਾਮੀ ਸੰਤ ਹਰੀਦਾਸ ਜੀ ਮਹਾਰਾਜ ਤੱਕ ਸਾਰੇ ਮਹਾਂਪੁਰਖਾਂ ਦੀ ਮਿੱਠੀ ਯਾਦ ਡੇਰਾ ਬਾਬਾ ਰਘਬੀਰ ਦਾਸ ਕੋਠਾ ਗੁਰੂ ਵਿਖੇ ਔਰ ਇੱਥੋਂ ਦੇ ਮੌਜੂਦਾ ਮਹਾਂਪੁਰਖ ਮਹੰਤ ਬਾਬਾ ਗੰਗਾ ਦਾਸ ਜੀ ਮਹਾਰਾਜ, ਇਲਾਕੇ ਦੀਆਂ ਨਗਰ ਦੀਆਂ ਸੰਗਤਾਂ ਦੇ ਨਾਲ ਸੰਮਿਲਿਤ ਹੋ ਕੇ ਮਹਾਂਪੁਰਖਾਂ ਦੀ ਮਿੱਠੀ ਯਾਦ ਬਹੁਤ ਹੀ ਸ਼ਰਧਾ ਸਤਿਕਾਰ ਨਾਲ ਮਨਾਈ ਗਈ, ਜਿੱਥੇ ਕਿ ਪਾਵਨ ਰਮਾਇਣ ਜੀਆਂ ਦੇ ਪਾਠ ਪ੍ਰਾਰੰਭ ਹੋ ਕੇ ਲਗਾਤਾਰ 7 ਦਿਨ ਹਵਨ ਜੱਗ ਦੇ ਵਿੱਚ ਸੰਗਤਾਂ ਨੇ ਔਰ ਮਹਾਂਪੁਰਖਾਂ ਨੇ ਬਹੁਤ ਵੱਡਾ ਹਿੱਸਾ ਯੋਗਦਾਨ ਪਾਇਆ। ਔਰ ਅੱਜ ਦੇ ਦਿਨ ਸਾਰੇ ਹਿੰਦੁਸਤਾਨ ਦੇ ਵਿੱਚੋਂ ਉੱਚ ਕੋਟੀ ਦੇ ਮਹਾਂਪੁਰਖ ਵੱਖ-ਵੱਖ ਸਥਾਨਾਂ ਤੋਂ ਆ ਕੇ ਮਹਾਂਪੁਰਖਾਂ ਨੇ ਆ ਕੇ ਹਾਜ਼ਰੀਆਂ ਭਰੀਆਂ। ਬਹੁਤ ਵੱਡੀ ਗਿਣਤੀ ਵਿੱਚ ਆ ਕੇ ਸੰਗਤਾਂ ਨੇ ਲਾਹਾ ਲਿਆ, ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਉੱਚ ਕੋਟੀ ਦੇ ਕਵੀਸ਼ਰ ਜਨ ਔਰ ਉੱਚ ਕੋਟੀ ਦੇ ਵਿਦਵਾਨ ਜਨ, ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਵੈਦ ਸ਼ਿਵ ਕੁਮਾਰ ਜੀ ਮੌੜਾਂ ਵਾਲੇ, ਉਹਨਾਂ ਵੱਲੋਂ ਵਿਸ਼ੇਸ਼ ਕਰਕੇ ਫ੍ਰੀ ਮੈਡੀਕਲ ਕੈਂਪ, ਆਯੁਰਵੈਦ ਦਾ ਕੈਂਪ ਲਾਇਆ ਗਿਆ ਤੇ ਫ੍ਰੀ ਚੈੱਕਅਪ ਅਤੇ ਫ੍ਰੀ ਸਾਰੀਆਂ ਦਵਾਈਆਂ ਮਰੀਜ਼ਾਂ ਨੂੰ ਦਿੱਤੀਆਂ ਗਈਆਂ। ਔਰ ਮੈਂ ਇਸ ਵੇਲੇ ਮਹੰਤ ਬਾਬਾ ਗੰਗਾ ਦਾਸ ਜੀ ਮਹਾਰਾਜ, ਉਹਨਾਂ ਵੱਲੋਂ, ਇੱਥੋਂ ਦੇ ਪ੍ਰਬੰਧਕਾਂ ਵੱਲੋਂ ਸਾਰੇ ਆਏ ਹੋਏ ਮਹਾਂਪੁਰਖਾਂ ਦਾ, ਸਾਰੇ ਕਵੀਸ਼ਰ ਜਨਾਂ ਦਾ, ਸਮੁੱਚੀ ਸੰਗਤ ਦਾ, ਵੈਦ ਜੀਆਂ ਦਾ, ਉਹਨਾਂ ਦੀ ਸਮੁੱਚੀ ਟੀਮ ਦਾ, ਸਾਰੇ ਸੇਵਾਦਾਰ ਵੀਰਾਂ ਦਾ ਔਰ ਸਾਰੀਆਂ ਮਾਈਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਮਹਾਨ ਸਮੇਂ ਤੇ ਪਹੁੰਚ ਕੇ ਹਾਜ਼ਰੀਆਂ ਭਰੀਆਂ, ਇਸ ਮਹਾਨ ਸਮੇਂ ਦਾ ਲਾਹਾ ਲਿਆ। ਸਾਰੀਆਂ ਸੰਗਤਾਂ ਦਾ ਫੇਰ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਬੋਲ ਸੱਚੇ ਦਰਬਾਰ ਕੀ ਜੈ। ਸੰਤ ਮਹਾਤਮਾਵਾਂ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਐਵੇਂ ਨਾ ਭੱਠੀ ਚੋਕ ਦਿਓ,
ਜਵਾਨੀ ਦੀ ਐ ਭੱਠੀ ਚੋਕ ਦਿਓ।
ਤਰੱਕੀ ਦੇ ਨਾ ਤੁਰਿਓ, ਹੁਣ ਨਾ ਗੱਡੀ ਰੋਕ ਦਿਓ। ਕੀਮਤ ਬੜੀ ਜਵਾਨੀ ਦੀ, ਐਵੇਂ ਨਾ ਭੱਠੀ ਚੋਕ ਦਿਓ। ਨਸ਼ਿਆਂ ਤੋਂ ਪਰਹੇਜ਼, ਟੀਕਿਆਂ ਤੋਂ ਪਰਹੇਜ਼ ਕਰ ਲਿਓ, ਇਹੀ ਵਜ੍ਹਾ ਤਬਾਹੀ ਦੀ। ਦੁਸ਼ਮਣ ਵੀ ਹੋਵੇ ਭਾਵੇਂ ਦਸਤਾਰ ਕਦੇ ਨਹੀਂ ਲਾਹੀ ਦੀ, ਰਹਿ ਖੁਦ ਜਾਈਏ
ਸਦਕਾ।
ਭੁੱਲ ਜਾਈਏ ਸਤਿਕਾਰ ਤੇ ਸਭ ਦੀ ਇੱਜ਼ਤ ਕਰਨੀ ਚਾਹੀਦੀ, ਦੁਸ਼ਮਣ ਵੀ ਹੋਵੇ ਭਾਵੇਂ ਦਸਤਾਰ ਕਦੇ ਨਹੀਂ ਲਾਹੀਦੀ। ਭੁੱਲ ਜਾਈਏ ਸਤਿਕਾਰ। ਤੇਰਾ ਤੇਰਾ ਤੋਲਦਾ ਜੀ ਬਾਬਾ, ਮੋਦੀ ਖਾਨੇ ਬੈਠਾ।
ਤੇਰਾ ਤੇਰਾ ਤੋਲਦਾ ਜੀ ਬਾਬਾ, ਮੋਦੀ ਖਾਨੇ ਬੈਠਾ, ਤੇਰਾ ਤੇਰਾ ਤੋਲਦਾ।
ਤੋਲੀ ਜਾਵੇ ਤੇਰਾ ਤੇਰਾ, ਮੰਗੇ ਕਿਸੇ ਤੋਂ ਨਾ ਧੇਲਾ।
ਜਾਵੇ ਤੇਰਾ ਤੇਰਾ, ਮੰਗੇ ਕਿਸੇ ਤੋਂ ਨਾ ਧੇਲਾ।
ਸੱਚੇ ਗੁਰਾਂ ਦੀ ਦੁਕਾਨ ਉੱਤੇ ਲੱਗਾ ਰਹਿੰਦਾ ਮੇਲਾ, ਸੱਚੇ ਗੁਰਾਂ ਦੀ ਦੁਕਾਨ ਉੱਤੇ ਲੱਗਾ ਰਹਿੰਦਾ ਮੇਲਾ। ਚੜ੍ਹੀ ਨਾਮ ਦੀ ਖੁਮਾਰੀ, ਬੜਾ ਚੜ੍ਹੀ ਨਾਮ ਦੀ ਖੁਮਾਰੀ, ਅੱਖੀਆਂ ਦੀ ਖੋਲ੍ਹਦਾ।
ਮੋਦੀ ਖਾਨੇ ਬੈਠਾ, ਤੇਰਾ ਤੇਰਾ ਤੋਲਦਾ
ਜੀ ਬਾਬਾ, ਮੋਦੀ ਖਾਨੇ ਬੈਠਾ।
ਤੇਰਾ ਤੇਰਾ। ਬਹੁਤ ਸਾਰਾ ਸਾਡੇ ਮਾਣ ਕਰਕੇ ਗਏ ਖਹਿਰਾ ਸਾਹਿਬ, ਸਾਡੇ ਟੈਂਟ ਵਾਲੇ, ਬਹੁਤ ਧੰਨਵਾਦ ਹੈ ਜੀ ਖਹਿਰਾ ਸਾਹਿਬ ਦੇ। ਮਾਲਕ ਕਮਾਈਆਂ ਵਾਧਾ ਪਾਵੇ, ਬਾਬਾ ਨਾਨਕ ਚੜ੍ਹਦੀ ਕਲਾ ਰੱਖੇ।
ਮੋਦੀ ਖਾਨੇ, ਮੋਦੀ ਖਾਨੇ ਬੈਠਾ,
ਤੇਰਾ ਤੇਰਾ ਤੋਲਦਾ ਜੀ ਬਾਬਾ, ਮੋਦੀ ਖਾਨੇ ਬੈਠਾ, ਤੇਰਾ ਤੇਰਾ ਤੋਲਦਾ।
ਭੈਣ ਨਾਨਕੀ ਦਾ ਵੀਰ, ਕਾਲੂ ਰਾਏ ਦਾ ਦਿਲਾਰਾ।
ਕਾਲੂ ਤੇਰਾ ਵੀਰ, ਕਾਲੂ ਰਾਏ।
ਸਾਰੀ ਦੁਨੀਆ ਦਾ ਸਾਂਝਾ, ਮੇਰਾ ਨਾਨਕ ਪਿਆਰਾ। ਸਾਰੀ ਦੁਨੀਆ ਦਾ ਸਾਂਝਾ,
ਨਾਨਕ ਪਿਆਰਾ।
ਚੜ੍ਹੀ ਨਾਮ ਦੀ ਖੁਮਾਰੀ, ਚੜ੍ਹੀ ਨਾਮ ਦੀ ਖੁਮਾਰੀ, ਅੱਖੀਆਂ ਦੀ ਖੋਲ੍ਹਦਾ। ਮੋਦੀ ਖਾਨੇ
ਤੇਰਾ ਤੋਲਦਾ ਜੀ ਬਾਬਾ, ਤੇਰਾ ਤੋਲ ਬੈਠਾ, ਤੇਰਾ ਤੇਰਾ ਤੋਲਦਾ ਜੀ ਬਾਬਾ, ਮੋਦੀ ਖਾਨੇ ਬੈਠਾ, ਤੇਰਾ ਤੇਰਾ ਤੋਲਦਾ।
ਬੋਲੋ ਵਾਹਿਗੁਰੂ, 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 ਬੋਲੋ ਵਾਹਿਗੁਰੂ, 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 ਬੋਲੋ।
ਵਾਹਿਗੁਰੂ, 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 ਬੋਲੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਓ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਰਵੇ ਬੋਲਦਾ। ਸਤਿਨਾਮ ਵਾਹਿਗੁਰੂ, ਰਵੇ ਬੋਲਦਾ।
ਮੋਦੀ ਖਾਨੇ ਬੈਠਾ, ਤੇਰਾ ਤੇਰਾ ਤੋਲਦਾ ਜੀ ਬਾਬਾ।
ਓ ਤੋਲੀ ਜਾਵੇ ਤੇਰਾ ਤੇਰਾ, ਤੋਲੀ ਜਾਵੇ ਤੇਰਾ ਤੇਰਾ,
ਤੋਲੀ ਜਾਵੇ ਤੇਰਾ ਤੇਰਾ।
ਅੱਜ ਕੱਲ੍ਹ ਸਮਾਂ ਐਸਾ ਹੋ ਗਿਆ ਵੀ ਲੋਕ ਦੁਨੀਆਦਾਰ ਜਿਹੜਾ ਅਗਲਾ ਆਂਹਦਾ ਵੀ ਸਾਹਿਬ ਬਸ ਦੁਨੀਆਦਾਰੀ ਐਸਾ ਹੋ ਗਿਆ ਵੀ ਅੱਜ ਕੱਲ੍ਹ ਕੋਈ ਕਿਸੇ ਨੂੰ ਸਮਝਦਾ ਨਹੀਂ। ਠੀਕ ਆ, ਉਹਨਾਂ ਨੇ ਤੋਲਿਆ ਤੇਰਾ ਤੇਰਾ, ਆਂਹਦਾ ਤੋਲੀ ਜਾਵੇ ਤੇਰਾ ਤੇਰਾ, ਮੰਗੇ ਕਿਸੇ ਤੋਂ ਨਾ ਧੇਲਾ।
ਸੁੱਖਾ ਸਾਹਿਬ ਵੱਲੋਂ ਬਹੁਤ ਸਾਰਾ ਮਾਣ ਸਾਨੂੰ ਮਿਲਿਆ। ਬਜ਼ੁਰਗ ਮਾਈ ਰੱਜੀ ਬਾਬਾ ਪੁੱਤਰ ਚੜ੍ਹਦੀ ਕਲਾ ਰੱਖੇ, ਸੰਤ ਕਬੀਰ ਦਾਸ, ਬਾਬਾ ਹਰੀਦਾਸ ਇਹਨਾਂ ਨੂੰ ਤੰਦਰੁਸਤੀਆਂ ਰੱਖੇ। ਤੋਲੀ ਜਾਵੇ ਤੇਰਾ ਤੇਰਾ, ਮੰਗੇ ਕਿਸੇ ਤੋਂ ਨਾ ਧੇਲਾ।
ਸੱਚੇ ਗੁਰਾਂ ਦੀ ਦੁਕਾਨ ਉੱਤੇ ਲੱਗਾ ਰਹਿੰਦਾ ਮੇਲਾ।
ਸੱਚੇ ਗੁਰਾਂ ਦੀ ਦੁਕਾਨ ਉੱਤੇ ਲੱਗਾ ਰਹਿੰਦਾ ਮੇਲਾ।
ਜਿਹੜੀ ਨਾਮ ਦੀ ਕਮਾਈ, ਜਿਹੜੀ ਨਾਮ
ਦੀ ਕਮਾਈ ਹੱਕੀ ਭਾਲਦੀ ਏ ਮੂਲ ਦੀ।
ਜਿਵੇਂ ਭਿੱਜਿਆ ਹੋਵੇ ਮੱਝ ਚੜਿਆ ਕਰੇ ਮੱਝ, ਜਿਵੇਂ ਕੁੱਤੇ ਨੂੰ ਫਿੱਟ ਦੀ ਬਿਮਾਰੀ, ਚੰਦਰੇ ਮਹਿਲਾਂ ਨੇ
ਦੁਨੀਆ ਗਾਲਤੀ ਸਾਰੀ, ਚੰਦਰੇ ਚਿੱਟਿਆਂ ਨੇ ਦੁਨੀਆ ਗਾਲਤੀ ਸਾਰੀ।
ਫਿਰ ਕੀ ਆ? ਫੇਰ ਆਂਹਦਾ ਤੇਰੇ ਹੱਥਾਂ ਦੇ ਵਿੱਚੋਂ ਕੰਮ ਤਾਂ ਬਹੁਤ ਹੁੰਦੇ ਸੀ ਬੰਦਿਆਂ ਦੇ ਜਿਹੜੇ ਫੋਨ ਬਣਾਤੇ। ਔਰ ਚੰਦਰੇ ਮੋਬਾਈਲਾਂ ਨੇ ਦੁਨੀਆ ਗਾਲਤੀ ਸਾਰੀ, ਚੰਦਰੇ
ਮੋਬਾਈਲਾਂ ਨੇ ਦੁਨੀਆ ਗਾਲਤੀ ਸਾਰੀ, ਚੰਦਰੇ ਚਿੱਟੇ ਦੁਨੀਆ ਗਾਲਤੀ ਸਾਰੀ।
ਫਿਰ ਕੀ ਆ ਮੇਰਾ? ਉਹ ਆਂਹਦਾ ਯਾਰ ਐ ਨਾ ਕੰਮ ਕਰਿਆ ਕਰ, ਤੂੰ ਦਾਰੂ ਪੀ ਲਿਆ ਕਰ ਯਾਰ, ਤੂੰ ਐਕਟਿੰਗ ਕਰ, ਤੂੰ ਗਾਣਾ ਲਾਇਆ ਕਰ, ਨਸ਼ੇ ਪੱਤੇ ਨਾ ਕਰਿਆ ਕਰ। ਤੇ ਤੂੰ ਐ ਕਰਿਆ ਕਰ, ਦਾਰੂ ਪੀ ਲਿਆ ਕਰ। ਉਹ ਆਂਹਦਾ ਜੀ ਦਾਰੂ ਪੀ ਲਿਆ ਕਰਾਂਗੇ। ਫਿਰ ਇਹ ਦਾਰੂ ਪੀ ਕੇ ਵੇਖੀ ਉਹਨੇ ਤੇ ਨਾਲੀ 'ਚ ਸੌਂ ਗਿਆ ਸਾਰੀ ਰਾਤ। ਫਿਰ ਆਂਹਦਾ, ਇਹ ਚੰਦਰੀ ਸ਼ਰਾਬ ਦੇ ਜੀ ਘਰ ਜੀ, ਲਾਲ ਦਾ ਮਰ ਕਰ ਜੀ। ਇਹ ਚੰਦਰੀ ਸ਼ਰਾਬ ਦੇ ਜੀ ਘਰ ਜੀ, ਕੁੱਟ ਲਾਲ ਦਾ ਮਰ ਕਰ ਜੀ। ਕਹਿੰਦੀ ਭੋਰਾ ਵੀ ਨਾ ਸੂਹ ਤੇ ਚਿੱਟੇ ਦਾ ਮੂੰਹ ਤੇ ਕੇ ਰੂੜੀਆਂ ਰੂੜੀਆਂ
ਚੰਦਰੇ ਮਹਿਲਾਂ ਨੇ ਦੁਨੀਆ ਗਾਲਤੀ ਸਾਰੀ, ਚੰਦਰੇ ਚਿੱਟਿਆਂ ਨੇ ਦੁਨੀਆ ਗਾਲਤੀ ਸਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਗ ਜਾਓ ਬਾਬੇ ਨਾਨਕ ਦੇ ਸ਼ਬਦ ਦਾ। ਮੈਂ ਤੇ ਬਾਨੀਆਂ ਕਰਨ ਲੱਗ ਜਾਓ। ਕਹਿੰਦੇ ਸੰਤਾਂ ਦਾ ਜਾਪ ਕਰਨ ਲੱਗ ਜਾਓ।
ਚਾਰੇ ਇਕੱਠੇ ਹੋ ਕੇ ਲੱਗ ਜਾਓ।
ਸਾਰੇ ਇਕੱਠੇ ਹੋ ਕੇ ਲੱਗੀ ਇੱਥੇ।
ਟ੍ਰਾਂਸਫਾਰਮਰ ਨਹੀਂ ਲੱਗ ਜਾਓ।
ਅਰੇ ਤੂੰ ਬਸ ਕਰਿਆ ਕਰੋ।
ਢਾਈ ਦੇ ਕੇ ਲਾ ਦੇ। ਭੰਡ ਫਰੂਲ।
ਉਹ ਠੰਡਾ ਪਿਆ ਕਰੋ।
ਭੰਡ ਜੰਮੇ।
ਉਹ ਜੋ ਭੰਡ ਜੰਮੇ ਪਿੰਡ ਭਾਈ ਕੇ ਤਿਆਰ ਪਏ।
ਤੇਰਾ ਭਰਾ ਮਿਲਿਆ।
ਉਹ ਵੀ ਤਿਆਰ ਪਏ।
ਲੱਗ ਪਤਾ।
ਅਰੇ ਇੰਨੇ ਲੇਖੇ ਭੁੱਲ ਕੇ ਘਰ ਕੋਲੇ ਤੈਨੂੰ ਕੀ ਪਤਾ ਲੱਗ ਗਿਆ?
ਤੇ ਪਤਾ ਲੱਗ ਗਿਆ।
ਕੀ ਪਤਾ ਲੱਗ ਗਿਆ ਓਏ?
ਬੇਬੇ ਕੋਠੇ ਰਹਿੰਦੀ ਆ।
ਅਰੇ।
ਕੋਠੇ ਦਾ ਰੂਟ ਪਾਇਆ।
ਬਸ ਕਰਿਆ ਕਰੋ।
ਰੁੱਕੇ ਦੀ ਵਾਰੀ ਆ।
ਮਰੇ।
ਭਗਤਾ ਸਾਈਡ ਤੇ।
ਠੰਡਾ ਪਿਆ।
ਹੋਰ ਕੀ ਹੋਣਾ?
ਹੋਰ ਮਾਰਨੇ।
ਓਹੋ, ਤੇਰਾ ਭਰਾ ਜੰਮਿਆ ਭੰਡ ਸਾਹਿਬ ਸਹੀ ਸਹੀ ਨਾਲ।
ਸਹੀ ਨਾਲ ਖਾਦੇ ਮਰਦੇ ਭੰਡਾ।
ਮੇਰਾ ਹੀਰੋ ਹੈਂਡਲ।
84 ਦਾ ਮੁੰਡੇ ਦਾ ਹੀਰੋ ਹੈਂਡਲ ਹੈ। ਹੀਰੋ ਹੈਂਡਲ ਹੱਥ ਭਾਪੇ ਨਾਲ।
ਉਹਦਾ ਹੈ।
ਉਹਦਾ ਨਾਂ ਕੀ ਹੋਇਆ?
ਉਹਦਾ ਹੀਰੋ ਸਾਈਕਲ ਆ।
ਉਹ ਹੀਰੋ ਹੈਂਡਲ ਤੇਰੀ ਬੇਬੇ।
ਬੇਬੇ ਹੈਗੀ ਆ।
ਬੇਬੇ ਕੀ ਹੋਈ?
ਕੁੱਤਿਆਂ ਦੀ ਗਲਾਰੀ। ਮਾਸੀ ਨਾਲ ਟੰਗੀ। ਰਹਿੰਦੀ ਵੀ ਕੱਲੀ ਆ। ਬੰਦਾ ਨਹੀਂ ਆਇਆ।
ਨਾ, ਨਾ, ਬਿਲਕੁਲ।
ਉਹ ਵੇਲਾ ਤੇਰਾ ਮਾਸਟਰ ਕਾਰਡ ਪਿੰਡ ਸਾਈਡ ਤੇ ਲੱਗਾ। ਹੋਰ ਕੀ ਹੋਣਾ? ਉਹ ਮੈਂਬਰ ਤੋਂ ਹੀ ਫਾਲਾ 100-100 ਦੇ।
ਉਹ ਮੈਂਬਰ ਸਾਹਿਬ ਤੋਂ ਆਏ 100-100 ਵਾਲੇ ਨੋਟ ਨਹੀਂ ਦਿਸੇ ਓਏ।
ਗੂਗਲ ਪੇ ਹੀ ਕਰੂੰਗਾ। ਫੋਨ ਤੇ ਕਰ। ਹੋਰ ਕੀ ਹੋਣਾ? ਉਹ ਮੈਂ ਭੰਡ। Hello, hello.
ਇਹ ਮਰਦੇ ਭੰਡਾ।
ਉਹ ਜਮਾ ਸਹੀ ਨਾਲ।
ਉਹ ਨਾ ਖਾ ਤੂੰ ਨਾਲ ਖਾਦੇ, ਸਹੀ ਗੱਲ।
ਜਮਾ ਸਹੀ।
ਸਹੀ, ਸਹੀ।
ਲੈ ਲੈ ਫੜਕ।
ਉਹ ਬੱਲੇ ਬਾਜਾਂ ਦਾ ਮੁੰਡਾ ਫੜਕ।
ਹੋਰ।
ਜਿੱਥੇ ਭਾਈ ਸਾਡੀ ਫੜਕ ਦੇ ਵਿੱਚ ਆ।
ਹਾਂ।
ਫੜਕਾ ਤੇਰੇ ਭਾਪੇ ਨਾਲ।